ਚਾਹੇ ਗੱਲ ਭ੍ਰਿਸ਼ਟਾਚਾਰ ਦੀ ਹੋਵੇ ਤੇ ਚਾਹੇ ਨਸ਼ਿਆਂ ਨੂੰ ਲੈ ਕੇ ਹੋਵੇ, ਪਰੰਤੂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਜੇਕਰ ਕੋਈ ਵੀ ਗਲਤ ਕੰਮ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਦੂਜੇ ਪਾਸੇ ਹੁਣ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੈ ਜਿਹੜੀ ਕਿ ਦੇਖਣ ਨੂੰ ਮਿਲ ਰਹੀ ਹੈ। ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪੂਰਨ ਤੌਰ ਤੇ ਪੇਚ ਫਸੇ ਹੋਏ ਨਜ਼ਰ ਆ ਰਹੇ। ਉੱਥੇ ਹੀ ਦੱਸਦੀਏ ਕਿ ਮੰਤਰੀ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਕੁਝ ਪਲਟਵਾਰ ਕੀਤੇ ਨੇ। ਤੇ ਉੱਥੇ ਹੀ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਲਗਾਤਾਰ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਕਿਸੇ ਨੂੰ ਨਹੀਂ ਬਖਸ਼ੇਗੀ ਤੇ ਜੇਕਰ ਕੋਈ ਵੀ ਅਜਿਹਾ ਮਾਮਲਾ ਆਉਂਦਾ ਹੈ ਤਾਂ ਉਸ ਨੂੰ ਲੈ ਕੇ ਸਖਤ ਤੋਂ ਸਖਤ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੀ ਸਰਕਾਰ ਸੀ, ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਨਸ਼ਾ ਵੇਚਿਆ ਗਿਆ, ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਦਾ ਯਤਨ ਅਕਾਲੀ ਦਲ ਬੀਜੇਪੀ ਨੇ ਕੀਤਾ। ਉਸ ਸਮੇਂ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਚਿੱਟੇ ਸ਼ਬਦ ਦਾ ਪ੍ਰਯੋਗ ਹੋਇਆ। ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਹੈਰੋਇਨ, ਕੋਕੀਨ, ਸਮੈਕ ਦਾ ਪ੍ਰਯੋਗ ਹੋਇਆ। ਪਹਿਲੀ ਵਾਰ ਉਸ ਸਮੇਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਨੌਜਵਾਨ ਬਾਹਾਂ ਦੇ ਅੰਦਰ ਚਿੱਟੇ ਦਾ ਟੀਕਾ ਲਾ ਕੇ ਉਹਨਾਂ ਦੀ ਮੌਤ ਹੋਣ ਲੱਗੀ। ਬਹੁਤ ਸਾਰੀਆਂ ਸਾਡੀਆਂ ਭੈਣਾਂ ਵਿਧਵਾਵਾਂ ਹੋ ਗਈਆਂ, ਬਹੁਤ ਸਾਰੀਆਂ ਸਾਡੀਆਂ ਭੈਣਾਂ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ, ਬਹੁਤ ਸਾਰੀਆਂ ਮਾਵਾਂ ਦੇ ਪੁੱਤ ਆਪਣੀ ਜਿਹੜੀ ਜਾਨ ਦੇ ਬੈਠੇ, ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਹਿਰ ਜਿਹੜਾ ਉਹ ਢਾਇਆ ਜਾ ਰਿਹਾ ਸੀ। ਪੰਜਾਬ ਦੇ ਅੰਦਰ ਦਰਿਆ ਜਿਹੜਾ ਸੀ ਉਹ ਨਸ਼ਿਆਂ ਦਾ ਅਕਾਲੀ ਦਲ ਦੇ ਸੈਮ ਵਗਿਆ ਗਿਆ। ਇਹ ਪੂਰਾ ਪੰਜਾਬ ਜਾਣਦਾ ਗਾ, ਕਿਉਂਕਿ ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੋ ਰਹੀ ਸੀ ਤਾਂ ਉਸ ਸਮੇਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆ ਕੇ ਕੀ ਕਹਿ ਰਹੇ ਸੀ ਕਿ ਪੰਜਾਬ ਦਾ ਸੱਤਰ ਪਰਸੈਂਟ ਨੌਜਵਾਨ ਨਸ਼ਿਆਂ ਦੇ ਵਿੱਚ ਫਸਿਆ ਹੋਇਆ ਹੈਗਾ। ਇਹ ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਕਹਿੰਦੀ ਸੀ। ਰਾਹੁਲ ਗਾਂਧੀ ਕਹਿੰਦਾ ਸੀ ਇਹ ਗੱਲ ਆ ਕੇ ਪੰਜਾਬ ਦੀ ਸਟੇਜਾਂ ਦੇ ਉੱਤੇ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਨਸ਼ੇ ਦਾ ਵਪਾਰ ਕੀਤਾ ਹੈਗਾ, ਪੰਜਾਬ ਨੂੰ ਬਰਬਾਦ ਕੀਤਾ ਹੈਗਾ। ਔਰ ਉਸ ਸਮੇਂ ਉਹਨਾਂ ਨੇ ਜਿਹੜਾ ਕਾਂਗਰਸ ਪਾਰਟੀ ਵੱਲੋਂ ਸੀਐਮ ਦਾ ਕੈਂਡੀਡੇਟ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਠੀਕ ਦਮਦਮਾ ਸਾਹਿਬ ਤੋਂ ਠੀਕ ਪੈਂਤੀ ਕਿਲੋਮੀਟਰ ਖੜੇ ਹੋ ਕੇ, ਦੂਰ ਖੜੇ ਹੋ ਕੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਕਿ ਮੈਂ ਚਾਰ ਹਫ਼ਤੇ 'ਚ ਨਸ਼ਾ ਖਤਮ ਕਰ ਦੂੰਗਾ। ਭਰਾਵੋ, ਪਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਫੇਰ ਨਿਰਾਸ਼ਾ ਹੋਈ। ਪੰਜ ਸਾਲ ਜੋ ਵਪਾਰ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਵਾਲੇ ਨਸ਼ਿਆਂ ਦਾ ਕਰਦੇ ਸੀ, ਸਮਗਲਿੰਗ ਕਰਦੇ ਸੀ, ਜੋ ਮਾਫੀਆ ਰਾਜ ਉਹਨਾਂ ਨੇ ਬਣਾਇਆ ਸੀ, ਉਹੀ ਮਾਫੀਆ ਰਾਜ ਕੈਪਟਨ ਸਾਹਿਬ ਨੇ ਪੰਜਾਬ ਚਲਾਇਆ, ਉਹੀ ਮਾਫੀਆ ਰਾਜ ਥੋੜੇ ਸਮੇਂ ਲਈ ਚੰਨੀ ਸਾਹਿਬ ਨੇ ਚਲਾਇਆ, ਪੰਜਾਬ ਨੂੰ ਬਰਬਾਦ ਕਰਨ ਦਾ ਯਤਨ ਕੀਤਾ। ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪਿਛਲੇ ਤਿੰਨ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲੱਗੇ ਹੋਏ ਨੇ, ਲਗਾਤਾਰ ਨਸ਼ੇ ਤੇ ਵਾਰ ਹੋਇਆ। ਹੁਣ ਜਦੋਂ ਅਸੀਂ ਉਸ ਲੜਾਈ ਨੂੰ ਅੰਤਮ ਯੁੱਧ ਦੇ ਵਿੱਚ ਤਬਦੀਲ ਕੀਤਾਗਾ ਤਾਂ ਬੜੇ ਬੜੇ ਮਗਰਮੱਛ ਫੜੇ ਜਾਣ ਲੱਗੇ, ਬੜੇ ਬੜੇ ਲੋਕ ਫੜੇ ਜਾਣ ਲੱਗੇ ਜਿਨ੍ਹਾਂ ਨੇ ਚਿੱਟਾ ਵੇਚ ਕੇ, ਨਸ਼ਾ ਵੇਚ ਕੇ, ਮੈਂ ਸਮਝਦਾ ਪੰਜਾਬ ਦੇ ਅੰਦਰ ਅਥਾਹ ਧਨ ਕਮਾਇਆ, ਅਥਾਹ ਪੈਸਾ ਕਮਾਇਆ, ਲੋਕਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ, ਬੱਚਿਆਂ ਦੇ ਉੱਤੇ ਰਾਜਨੀਤੀ ਕੀਤੀ। ਤੇ ਅੱਜ ਉਹ ਪੈਸਾ ਜਦੋਂ ਕਮਾ ਕੇ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤਾਂ ਹੁਣ ਸਾਰੇ ਇਕੱਠੇ ਹੋ ਗਏ। ਹੁਣ ਕਾਂਗਰਸ ਪਾਰਟੀ ਵਾਲੇ ਅਕਾਲੀ ਦਲ ਨਾਲ ਮਿਲ ਗਏ, ਹੁਣ ਕਾਂਗਰਸ ਪਾਰਟੀ ਵਾਲੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਗਏ, ਕਿਉਂਕਿ ਸਾਰਿਆਂ ਦਾ ਪਿਛੋਕੜ ਇੱਕੋ ਹੀ ਆ। ਸਾਰਿਆਂ ਦੇ ਸਮੇਂ ਪੰਜਾਬ ਵਿੱਚ ਚਾਹੇ ਉਹ ਸ਼ਰਾਬ ਦਾ ਮਾਫੀਆ ਹੋਵੇ, ਚਾਹੇ ਉਹ ਲੈਂਡ ਦਾ ਮਾਫੀਆ ਹੋਵੇ, ਚਾਹੇ ਉਹ ਰੇਤ ਦਾ ਮਾਫੀਆ ਹੋਵੇ, ਚਾਹੇ ਉਹ ਡਰੱਗ ਦਾ ਮਾਫੀਆ ਹੋਵੇ, ਚਾਹੇ ਉਹ ਚਿੱਟੇ ਦਾ ਮਾਫੀਆ ਹੋਵੇ, ਸਾਰਾ ਦੇ ਸਮੇਂ ਪੰਜਾਬ ਵਿੱਚ ਚੱਲਿਆ। ਹੁਣ ਇਸੇ ਗੱਲ ਕਰਕੇ ਸਾਰੇ ਇਕੱਠੇ ਨੇ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਿਧਾਂਤਾਂ ਤੇ ਕਾਇਮ ਆ। ਬਿਲਕੁਲ ਅਸੀਂ ਠੋਕ ਕੇ ਕਾਰਵਾਈ ਕਰ ਰਹੇ ਹਾਂ। ਅੱਜ ਆਨਰੇਬਲ ਅਦਾਲਤ ਨੇ ਅਕਾਲੀ ਦਲ ਦੇ ਨੇਤਾ ਬਿਕਰਮ ਦਾ ਸੱਤ ਦਿਨ ਦਾ ਰਿਮਾਂਡ ਦਿੱਤਾ ਹੈਗਾ। ਜਿਹੜਾ ਕੋਰਟ ਨੇ ਬਿਲਕੁਲ ਸਾਰੇ ਡਾਕੂਮੈਂਟ ਵਾਚ ਕੇ ਦੇਖ ਕੇ ਰਿਮਾਂਡ ਦਿੱਤਾ ਹੈਗਾ। ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਸਭ ਦੇ ਖਿਲਾਫ ਕਾਰਵਾਈ ਹੋਊਗੀ। ਔਰ ਵੱਡੀ ਪੱਧਰ ਤੇ ਪੰਜ ਸੌ ਕਰੋੜ ਤੋਂ ਉੱਪਰ ਦਾ ਵਪਾਰ ਜਿਹੜਾ ਉਹ ਨਿਕਲਿਆ ਹੈਗਾ ਕਿ ਪੰਜ ਸੌ ਕਰੋੜ ਰੁਪਏ ਉੱਪਰ ਜਿਹੜਾ ਉਹਨਾਂ ਨੇ ਇਲੀਗਲ ਤਰੀਕੇ ਦੇ ਨਾਲ ਪੈਸਾ ਕਮਾਇਆ ਹੋਇਆ ਸੀਗਾ। ਹਜੇ ਜਾਂਚ ਹੋ ਰਹੀ ਆ, ਜਾਂਚ ਹਜੇ ਪਹਿਲੇ ਸਟੇਜ ਦੇ ਵਿੱਚ ਆ। ਜਦੋਂ ਜਾਂਚ ਪੂਰੀ ਹੋਊਗੀ ਦੁਬਾਰਾ ਫੇਰ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ। ਪਰ ਲੇਕਿਨ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਜਦੋਂ ਅਕਾਲੀ ਦਲ ਰਿਹਾ ਪੰਜਾਬ ਦੇ ਅੰਦਰ, ਜਦੋਂ ਕਾਂਗਰਸ ਪਾਰਟੀ ਰਹੀ ਪੰਜਾਬ ਦੇ ਅੰਦਰ, ਜਦੋਂ ਬੀਜੇਪੀ ਪੰਜਾਬ ਦੇ ਅੰਦਰ ਰਹੀ, ਤਾਂ ਉਸੇ ਸਮੇਂ ਸਮੇਂ ਸਿਰ ਪੰਜਾਬ ਦੇ ਅੰਦਰ ਜਿਹੜਾ ਹੈਗਾ ਨਸ਼ੇ ਦਾ ਵਪਾਰ ਵਧਿਆ ਔਰ ਪੰਜਾਬ ਨੂੰ ਬਰਬਾਦ ਕੀਤਾ। ਪਰ ਲੇਕਿਨ ਅਸੀਂ ਬਿਲਕੁਲ ਕਮਿਟਡ ਆ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਪੰਜਾਬ ਦੇ ਅੰਦਰ ਨਸ਼ਾ ਪੈਡਲਰ ਜਿਹੜੇ ਨੇਗੇ, ਨਸ਼ਾ ਤਸਕਰ ਨੇ, ਉਹ ਜੇਲ੍ਹਾਂ ਦੇ ਅੰਦਰ ਜਾਣਗੇ। ਔਰ ਜੇਕਰ ਕੋਈ ਜਿਹੜਾ ਇਹਨਾਂ ਨੇ ਨਸ਼ੇੜੀ ਬਣਾਇਆ, ਜਿਹਨੂੰ ਵਿਚਾਰੇ ਨੂੰ ਨਸ਼ਾ ਕਰਨ ਤੇ ਲਾਇਆ, ਤਾਂ ਉਹਦਾ ਅਸੀਂ ਮੁਫਤ ਦੇ ਅੰਦਰ ਹਸਪੀਟਲ ਦੇ ਅੰਦਰ ਇਲਾਜ ਕਰਾਂਗੇ। ਸੋ ਦੋ ਵਿਵਸਥਾਵਾਂ ਪੰਜਾਬ ਦੇ ਅੰਦਰ ਬਣਾਈਆਂ ਨੇ, ਇੱਕ ਜੇਲ੍ਹ ਬਣਾਈ ਆ ਔਰ ਦੂਜੀ ਹਸਪੀਟਲ ਬਣਾਏ ਨੇ। ਜਿੱਥੇ ਜੇਲ੍ਹ ਆ ਉੱਥੇ ਨਸ਼ਾ ਤਸਕਰਾਂ ਦਾ ਇਲਾਜ ਹੋਊਗਾ, ਨਸ਼ਾ ਤਸਕਰਾਂ ਨੂੰ ਜੇਲ੍ਹ 'ਚ ਭੇਜਾਂਗੇ। ਔਰ ਜਿੱਥੇ ਵਿਚਾਰੇ ਜਿਨ੍ਹਾਂ ਨੂੰ ਜਿਹੜੇ ਮਾਸੂਮ ਲੋਕਾਂ ਨੂੰ ਨਸ਼ੇ ਦੀ ਲਤ ਲਾਈ ਆ, ਉੱਥੇ ਉਹਨਾਂ ਦਾ ਇਲਾਜ ਕਰਾਂਗੇ। ਸੋ ਬਿਲਕੁਲ ਕਿਸੇ ਦੇ ਨਾਲ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਊਗਾ, ਬਲਕਿ ਸਭ ਨੂੰ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ ਉਸ ਦੇ ਤਹਿਤ ਜਿਹੜਾ ਇਨਸਾਫ ਦੇਵਾਂਗੇ ਔਰ ਜਿਹਨੂੰ ਸਜ਼ਾ ਦੇਣੀ ਹੈ ਸਜ਼ਾ ਦੇਵਾਂਗੇ ਔਰ ਜਿਹਨੂੰ ਜਿਹੜਾ ਹੈਗਾ ਇਲਾਜ ਕਰਨਾ ਉਹਦਾ ਅਸੀਂ ਇਲਾਜ ਵੀ ਕਰਾਂਗੇ। ਸੋ ਬਿਲਕੁਲ ਇੱਥੋਂ ਪਤਾ ਹੋਣ ਲੱਗ ਗਿਆ ਕਿ ਅੱਜ ਪੰਜਾਬ ਦੇ ਅੰਦਰ ਸਾਰੀਆਂ ਪਾਰਟੀਆਂ ਇਕੱਠੀਆਂ ਨੇਗੀਆਂ। ਜਦੋਂ ਪੰਜਾਬ ਪਿਛਲੀ ਵਿਧਾਨ ਸਭਾ ਸੀ ਉਦੋਂ ਕਹਿੰਦੇ ਸੀਗੇ, ਵਿਧਾਨ ਸਭਾ ਦੇ ਅੰਦਰ ਕਹਿੰਦੇ ਹੁੰਦੇ ਸੀ ਕਿ ਚਾਚਾ ਭਤੀਜਾ ਦੀ ਸਰਕਾਰ ਕੰਮ ਕਰ ਰਹੀ ਹੈ, ਔਰ ਉਸ ਤੋਂ ਪਹਿਲਾਂ ਜੀਜਾ ਸਾਲੇ ਦੀ ਸਰਕਾਰ ਕੰਮ ਕਰਦੀ ਸੀ। ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆਈ ਆ। ਇਹ ਤਾਂ ਚੰਦ ਪਰਿਵਾਰਾਂ ਦੀ ਸਰਕਾਰਾਂ ਪੰਜਾਬ 'ਚ ਰਹੀਆਂ ਨੇ ਜਿਨ੍ਹਾਂ ਨੇ ਪੰਜਾਬ ਨੂੰ ਕੱਲੇ-ਕੱਲੇ ਬੰਦੇ ਨੂੰ ਟਾਰਗੇਟ ਬਣਾ ਕੇ ਲੁੱਟਿਆ ਹੈਗਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਦੋਂ ਰਵਨੀਤ ਬਿੱਟੂ ਜੀ ਕਾਂਗਰਸ ਪਾਰਟੀ ਦੇ ਵਿੱਚ ਸੀ ਉਦੋਂ ਅਕਾਲੀ ਦਲ ਦੇ ਖਿਲਾਫ ਬੋਲਦੇ ਸੀ ਕਿ ਪੰਜਾਬ ਚਿੱਟੇ ਦਾ ਵਪਾਰ ਅਕਾਲੀ ਦਲ ਕਰ ਰਿਹਾ ਹੈਗਾ। ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ, ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਦੋਂ ਇਹ ਗੱਲ ਕਹਿੰਦੇ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਬਾਹਰ ਵੀ ਲੋਕਾਂ ਦੇ ਵਿੱਚ ਵੀ ਜਾ ਕੇ ਕਿ ਅਕਾਲੀ ਦਲ ਨੇ ਪੰਜਾਬ 'ਚ ਨਸ਼ਿਆਂ ਦਾ ਵਪਾਰ ਕੀਤਾ, ਭਾਰਤੀ ਜਨਤਾ ਪਾਰਟੀ ਦੇ ਨਸ਼ਿਆਂ ਦਾ ਵਪਾਰ ਕੀਤਾ। ਉਸ ਸਮੇਂ ਇਹਨਾਂ ਨੇ ਇੱਕ ਮੁਕੱਦਮਾ ਵੀ ਦਰਜ ਕੀਤਾ, ਇੱਕ ਕੱਚਾ ਪਿੱਲਾ ਦਾ ਮੁਕੱਦਮਾ ਦਰਜ ਕਰਕੇ ਪੰਜਾਬ ਦੇ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਯਤਨ ਕੀਤਾ। ਹੁਣ ਸਾਰੇ ਉਸੇ ਹਮਾਮ 'ਚ ਨੰਗੇ ਹੋ ਗਏ, ਹੁਣ ਉਸੇ ਬਿਕਰਮ ਨੂੰ ਬਚਾਉਣ ਦੇ ਲਈ ਇਹ ਆਪਣੀਆਂ ਸਟੇਟਮੈਂਟਾਂ ਦੇ ਰਹੇ ਨੇ। ਸੋ ਇੱਥੋਂ ਪਤਾ ਲੱਗਦਾਗਾ ਚਾਹੇ ਉਹ ਬਿੱਟੂ ਆ, ਚਾਹੇ ਉਹ ਚਰਨਜੀਤ ਸਿੰਘ ਚੰਨੀ ਆ, ਚਾਹੇ ਪ੍ਰਤਾਪ ਸਿੰਘ ਬਾਜਵਾ ਗਾ, ਚਾਹੇ ਸੁਨੀਲ ਜਾਖੜ ਆ, ਇਹ ਸਾਰੇ ਲੀਡਰ ਜਿਹੜੇ ਨੇਗੇ ਉਹ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਨੇਗੇ। ਸਾਰਿਆਂ ਨੇ ਆਪਦਾ ਸਮੇਂ-ਸਮੇਂ ਸਿਰ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਯੋਗਦਾਨ ਪਾਇਆ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ, ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕੀਤਾ, ਹਰ ਜਗ੍ਹਾ ਦੇ ਉੱਤੇ ਨਸ਼ਾ ਫੈਲਾਇਆ। ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਕਮਿਟਡ ਆ, ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਾਰਿਆਂ ਨੂੰ ਕਾਨੂੰਨ ਦੇ ਮੁਤਾਬਕ ਜੋ ਕਾਨੂੰਨ ਸਜ਼ਾ ਦੇਊਗਾ, ਉਹਦੇ ਲਈ ਅਸੀਂ ਆਪਣੀ ਲੜਾਈ ਕਾਨੂੰਨੀ।